ਉਹਨੇ ਖੂਜੇ ਚ ਥੱਲੇ ਉੱਤਰ ਕੇ ਪਾਣੀ ਉਹਨਾਂ ਦੇ ਸਾਈਡਾਂ ਤੋਂ ਐ ਨਿਕਲ ਖੂਹ ਬੋਰ ਬੋਰ ਕਰਿਆ ਹੋਇਆ ਸੀ ਵੀ ਜਿਵੇਂ ਆਹ ਕੰਧ ਚੋਂ ਪਾਣੀ
ਖੂਹ 'ਚ ਨਹੀਂ ਉਤਰਿਆ, ਉਹਨਾਂ ਨੇ ਕੈਮਰਾ ਹਾਂ ਬੋਰ 'ਚ ਕੈਮਰਾ ਪਾਇਆ।
ਕੈਮਰਾ ਲੱਗਿਆ
ਨਿਕਲੇ ਨਾ, ਵੀ ਡੰਗਾਈ ਚ ਜਾ ਕੇ ਐ ਪਾਣੀ ਨਿਕਲਣ ਲੱਗ ਰਿਹਾ ਸੀ
ਹੂੰ। ਉਹ 'ਚ
ਆਇਆ ਆਉਂਦਾ ਪਾਣੀ ਵਾਲੇ ਦੁਆਲੇ।
ਸਾਰੇ। ਕਹਿੰਦਾ ਫਿਰ ਇਹ ਪਾਣੀ ਨੀਚੇ ਜਾ ਰਿਹਾ, ਉਹ ਮੋਟਰ ਚੱਕ ਰਹੀ ਹੈ ਕਹਿੰਦਾ।
ਉਹ ਪੁਣਕ ਕੇ ਜਾਂਦਾ ਪਾਣੀ ਨਾ, ਐ ਤਾਂ ਫਿਰ ਮੋਟਰਾਂ ਖਰਾਬ ਹੋ ਜਾਏ, ਉਹ ਜਾਲੀਆਂ ਤਾਂ ਹੀ ਇੰਨੀ ਇੰਨੀ ਲਪੇਟਦੇ ਨੇ।
ਪਤਾ ਨਹੀਂ ਜਾਲੀ ਜੂਲੀ ਦਾ ਤਾਂ ਨਹੀਂ।
ਨਾ ਵੀ ਆਲੇ ਦੁਆਲੇ ਧਰਤੀ ਚੋਂ ਪਾਣੀ ਨਿਕਲਦਾ ਫੇਰ ਉਹ
ਹਾਂ, ਜਿਵੇਂ ਆਪਾਂ
ਬਸ ਧਰਤੀ 'ਚ ਆਉਂਦਾ
ਹੇਠਾਂ।
ਜਿਵੇਂ ਪਹਾੜਾਂ ਚੋਂ ਨਹੀਂ ਗਿਰ ਰਿਹਾ ਹੁੰਦਾ ਵਿੱਚੋਂ ਵਿੱਚੋਂ ਚਸ਼ਮੇ ਜੇ ਆਪਾਂ।
ਐ ਸਿੰਮਦਾ ਉਹ ਪਾਣੀ ਆਲੇ ਦੁਆਲੇ ਸਿੰਮਦਾ।
ਉਹਦਾ ਉਹ ਥੱਲੇ ਪਾਣੀ ਹੈ ਸਿੱਧਾ, ਉਹ ਤਾਂ ਉਹਦਾ ਥੱਲੇ ਸਿੱਧਾ ਪਾਣੀ ਆ, ਉਹ ਐਂ ਛੱਪੜ
ਤੂੰ ਤਾਂ ਗਈ ਨੀ ਉਧਰ ਮਨੀਕਰਨ ਸਾਹਿਬ ਕਿ ਨਹੀਂ, ਮੈਨੇ ਦੇਖਿਆ ਹੋਇਆ ਉਧਰ ਐਂ ਚਸ਼ਮੇ ਫੁੱਟ ਰਹੇ।
ਹਾਂ,
ਆ ਇੱਕ ਤਰ੍ਹਾਂ ਦਾ। ਫਿਰ ਉਹਦੇ ਵਿੱਚ ਆਪਾਂ ਭੜੋਲੀ।
ਜਾਂ ਮੋਟਰ ਬਣਾ ਦਿੰਦੀ ਆ ਹੌਦ ਤਾਂ।
ਹੂੰ।
ਪਰ ਉਹ ਚੀਜ਼ ਜੋ ਉਹਨੇ ਛੱਪੜ ਛੁੱਪੜ ਕੋਈ ਨੀ ਉਹ ਕਰੇ।
ਉਹ ਛੱਪੜ ਉਹਨੇ ਤਾਂ ਭੜੋਲੀ 'ਚ ਕੈਮਰਾ ਮਾਰਿਆ, ਉਹ ਤਾਂ ਧਰਤੀ ਦੇ ਥੱਲੇ ਪਾਣੀ ਆ ਉਹਦਾ ਭੜੋਲੀ। ਜੇ ਆਪਾਂ ਭੜੋਲੀ ਫਿਰ ਪਾਣੀ ਦੇ ਵਿੱਚ ਐਂ ਖੜੀ ਕਰ ਦਿੰਦੇ ਆ ਭੜੋਲੀ।
ਉਹ ਤਾਂ ਚਟਾਨਾ ਵਾਂਗੂ ਤੀ, ਤੈਨੂੰ ਦੇਖਿਆ ਸੋਹਣੇ ਪੰਜਾਬੀ ਮੁੰਡੇ ਤੇ ਕੁੜੀਆਂ ਇੰਸਟਾ ਤੇ ਉਹ ਤੇ।
ਹੂੰ, ਮੈਨੂੰ ਪਤਾ। ਹੂੰ।
ਥੱਲੇ ਫੇਸ ਪਲੇਟ ਲੱਗ ਜਾਂਦੀ ਹੈ, ਜਿਹੜਾ ਆਲੇ ਦੁਆਲੇ ਵਾਲਾ ਪਾਣੀ ਹੁੰਦਾ ਉਹੀ ਮੋਟਰ ਖਿੱਚੀ ਜਾਂਦਾ।
ਉਹ ਤਾਂ ਐ ਬਿਰਲਾ ਬਿਰਲਾ ਚੋਂ ਪਾਣੀ ਨਿਕਲ
ਹਾਂ, ਭੜੋਲੀ 'ਚ ਪਾਣੀ ਡਿੱਗਦਾ।
ਭੜੋਲੀ 'ਚ ਪਾਣੀ ਆਊ,
ਉਹ ਭੜੋਲੀ 'ਚ ਡਿੱਗ ਰਿਹਾ ਉਹ ਪਾਣੀ ਆਲੇ ਦੁਆਲੇ।
ਰਿਹਾ ਸੀ, ਬਿਰਲਾ ਚੋਂ ਪਾਣੀ ਨਿਕਲ, ਬਹੁਤ ਸੋਹਣਾ ਲੱਗਿਆ।
ਭੜੋਲੀ 'ਚ ਪਾਣੀ
ਮੈਨੂੰ ਸੈਂਡ ਕਰੀ, ਮੈਂ ਦੇਖੂ।
ਉਹਨੇ ਥੱਲੇ ਜਾ ਮੈਂ ਮੇਰਾ ਫੋਨ ਰਸੋਈ ਚ ਪਿਆ।
ਜਿੰਨਾ ਭੜੋਲੀ 'ਚ ਪਾਣੀ ਆਈ ਜਾਊਗਾ, ਉਨੀ ਮੋਟਰ ਖਿੱਚੀ ਜਾਊਗੀ ਉਹ।
ਹਾਂ, ਬਹੁਤ ਸੋਹਣਾ ਦਿਖਾਇਆ ਹੋਇਆ ਉਹਨੇ। ਮਹਾਂ ਲਾਇਆ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀ ਇਸ ਗੱਲ ਦਾ।
ਇਹ ਤਾਂ ਮੇਰੇ ਵਾਲਾ।
ਇਹ ਤੇ ਸਰਚ ਕਰ ਦਿੰਦੀ ਹਾਂ ਮੈਂ।
ਨਹੀਂ ਹੁੰਦਾ ਉਹ।
ਮੈਂ ਵੀ ਕੱਲੇ ਦੇਖੀ ਤੀ।
ਅੱਜ ਕੱਲ੍ਹ ਸਾਡਾ ਰੂਪਾ ਸਿਹਤ ਬਣਾ ਰਿਹਾ।
ਹੂੰ।
ਪਾਣੀ ਦਾ ਕਰੇ ਜਿਹੜਾ ਫਿਲਟਰ
ਖੂਨਦਾਨ ਕਰਨ ਜਾਣਾ ਇਹ,
ਹੈਂ।
ਵਾਲਾ ਫਿਲਟਰ ਵਾਲਾ ਤਾਂ
ਖੂਨਦਾਨ ਕਰਨ ਜਾਣਾ ਕਹਿੰਦਾ ਮੈਂ।
ਹਾਂ ਸੱਚ, ਬਈ ਜਿਹਨੂੰ ਖੂਨ ਦੀ ਲੋੜ ਆ, ਰੂਪਾ ਖੂਨਦਾਨ ਕਰੂਗਾ, ਕੰਟੈਕਟ ਕਰ ਲਿਓ।
ਮੈਂ ਤਾਂ ਪਹਿਲਾਂ ਹੀ ਕਢਾਇਆ ਟੀਕਾ, ਪਰ ਕਿਸੇ ਕਸਰ ਨਹੀਂ।
ਕੜਾ ਵੀ ਆਇਆ ਲੈ।
ਹੋਰ।
ਬਸ ਇੱਕ ਟੀਕਾ, ਇੱਕ ਇੱਕ ਟੀਕਾ ਹੀ ਕਰੜਾ ਹੁੰਦਾ ਇਹ ਸਰਿੰਜ ਬਸ।
ਜ਼ਿਆਦੇ ਹੋ ਰਿਹਾ ਸੀ।
ਬਸ ਜ਼ਿਆਦੇ
ਐਨੀ ਕੁ।
ਉਸੇ 'ਚ ਚੱਕਰ ਆਉਣ ਲਾ ਦਿੰਦਾ।
ਹਾਂ, ਇੰਨੇ ਬਹੁਤ ਹੈ।
ਚੱਲ ਆਇਆ ਵੀ ਤੇਰਾ ਐਡਾ ਜੀ ਕਰਾ, ਤੂੰ ਇੰਨੀ ਕੁ ਤਾਂ ਦੇ ਆਉਣਾ, ਮੈਨੂੰ ਤਾਂ ਟੀਕਾ ਵੀ ਨਹੀਂ ਲਵਾਇਆ ਜਾਂਦਾ।
ਆ ਤੀ ਦੇਖ।
ਉਹਦਾ ਖੂਹ 'ਚ ਹੈ।
ਅੱਜ ਇੱਕ ਮਹਿਮਾਨ ਸਾਡੇ ਹੋਰ ਆ ਚੁੱਕਿਆ ਹੈ, ਆਮਨਾ ਸਿੰਘ। ਇਹ ਵੀ ਕਾਫੀ ਟਾਈਮ ਦਾ ਉਰੇ ਆਉਣ ਵਾਸਤੇ ਬਹੁਤ ਹੀ ਉੱਚ, ਫਾਈਨਲੀ ਅੱਜ ਇਹ ਉੱਭਿਆ ਹੀ ਧਰਤੀ ਤੇ ਪਹੁੰਚ ਚੁੱਕਿਆ ਹੈ।
ਇੱਛੁਕ।
ਹੂੰ।
ਹਨਾ, ਕਹਿੰਦੇ ਨੇ ਜਦੋਂ ਕਰਮਾਂ 'ਚ ਲਿਖਿਆ ਹੋਇਆ ਹੁੰਦਾ ਉਦੋਂ ਹੀ ਆਇਆ ਜਾਂਦਾ, ਉਹ ਆਪਾਂ
ਦਾਣੇ
ਬਹੁਤ ਸੰਘ ਲੰਬਾ ਸੰਘਰਸ਼ ਕਰਿਆ।
ਜਿੰਨਾ ਮਰਜੀ। ਤੇਰਾ ਤਾਂ ਕੁਝ ਜ਼ਿਆਦਾ ਹੀ ਲੰਬਾ ਹੋ ਗਿਆ।
ਕਹਿੰਦਾ ਦੇਖ
ਜਦੋਂ ਤੈਨੂੰ ਬੁਲਾਉਂਦੇ ਤੇ ਉਦੋਂ ਤੂੰ ਨਹੀਂ ਆਉਂਦਾ ਸੀ, ਤੂੰ ਕਹਿੰਦਾ ਮੈਨੂੰ ਕੰਮ ਆ ਅੱਜ।
ਆ ਮਨੀਕਰਨ ਸਾਹਿਬ ਕਿ ਨਹੀਂ ਆਈ ਆਪਾਂ।
ਹੂੰ। ਕਹਿੰਦਾ ਚੌੜੀ ਚਾਰ ਬੰਦ ਹੋ ਗਈ ਸੀ।
ਦਾਣੇ ਦਾਣੇ ਤੇ ਖਾਣ ਵਾਲੇ ਕੀ ਮੋਹਰ ਹੈ।
ਪਾਣੀ ਆਉਣੇ ਤੋਂ ਬੱਦਲ ਬੰਦ ਹੋਣਾ, ਤਾਂ ਪਾਣੀ ਆਉਣੇ ਬੰਦ ਹੋ ਗਿਆ।
ਤੇਰੇ ਨਵੇਂ ਦਾਣਿਆਂ ਤੇ ਨਾਮ ਲਿਖੇ। ਪੁਰਾਣੇ ਨਹੀਂ ਤੂੰ ਖਾਂਦਾ ਆਏਗਾ, ਨਵੇਂ ਖਾਵੇਂਗਾ ਤੂੰ ਦਾਣੇ ਭਰਾਵਾ।
ਹਰਿਆਣੇ ਚ ਐਂ ਪਾਣੀ ਆ ਜਾਂਦਾ ਪੰਦਰਾਂ ਕੁ ਫੁੱਟ ਤੇ, ਹੱਥਾਂ ਨਾਲੇ ਬੋਰ ਲਾ ਦਿੰਦੇ ਨੇ ਹੈ ਬੰਟੀ।
ਹਾਂ,
ਹੂੰ।
ਹਰਿਆਣੇ 'ਚ ਪੰਦਰਾਂ ਫੁੱਟ ਤੇ ਪਾਣੀ ਆਇਆ ਜਿੱਥੇ ਮੈਂ ਤੂੜੀ ਕਰਨ ਗਿਆ ਸੀ।
ਹਾਂ, ਕਰਨਾਲ ਦਾ ਵੀ ਹੋਊਗਾ।
ਹੱਥ ਨਾ ਭੈਣੀ ਜ਼ਿਲ੍ਹਾ, ਦਿੱਲੀ ਦੇ ਲਵੇ ਜਾ ਰਹਿੰਦਾ।
ਉਹ ਕਮਾਲ ਦੀ ਗੱਲ ਆ।
ਅੱਛਾ, ਭਵਾਨੀ।
ਮਾੜੇ ਮਾੜੇ ਉੱਪਰੋਂ ਐ ਮਨੀਕਰਨ ਸਾਹਿਬ ਕਨੀ
ਹਾਂ,
ਸੇਮ
ਥੋੜੇ
ਪੰਦਰਾਂ ਕੁ ਫੁੱਟ
ਸੇਮ ਜੀ ਹੈ,
ਥੋੜੇ ਐਂ ਚਸ਼ਮੇ ਫੁੱਟ ਰਹੇ ਨੇ ਪਾਣੀ ਦੇ, ਐਂ ਚੱਲ ਰਹੀਆਂ ਨੇ ਪਾਣੀ ਦੇ
ਹਾਂ ਐਂ ਮਾਰਦੇ ਨੇ ਉਹ, ਹੱਥਾਂ ਨਾਲੇ ਪਾਣੀ ਕੱਢ ਦਿੰਦੇ ਨੇ।
ਸੇਮ ਜੀ ਹੈ।
ਫਫਾਰੇ ਧਰਤੀ 'ਚ ਆਮ ਨੋਰਮਲ।
ਪਰ ਪਾਣੀ ਪੀਣਾ ਹੀ ਨਹੀਂ ਹੈਗਾ ਉਹ।
ਅੱਛਾ ਜੀ।
ਨਾ ਗੰਦਾ
ਝੱਗ ਵਾਲਾ ਨੂਣ ਆ, ਨਿਰਾ ਨੂਣ ਆ।
ਫਿਰ ਇਹਦਾ ਮਤਲਬ ਮੈਨੂੰ ਕਦੇ ਮਨੀਕਰਨ ਸਾਹਿਬ ਜਾਣਾ ਪੈਣਾ।
ਨਹਿਰਾਂ ਦਾ ਪਾਣੀ ਵਰਤਦੇ ਨੇ ਉਹ ਤਾਂ,
ਪਹਾੜਾਂ 'ਚ ਵੀ ਐ
ਦੇਖ ਕੇ ਆਉਣਾ ਪੈਣਾ ਮੈਨੂੰ ਹਨਾ।
ਕੱਪੜੇ ਲੀੜੇ ਵਾਸਤੇ, ਨਹਾਉਣ ਵਾਸਤੇ।
ਉੱਪਰੋਂ ਸਾਰਾ ਪਹਾੜ ਸੁੱਕਿਆ ਪਿਆ, ਵਿੱਚੋਂ ਕਿਤੋਂ ਆਈ ਪਾਣੀ ਚੱਲਣ ਲੱਗ ਰਿਹਾ।
ਨਲਕੇ ਨੇ, ਜਿਵੇਂ ਇੱਧਰਲੀ ਫਿਰਨੀ ਤੇ ਇੱਧਰ ਇੱਕ ਨਲਕਾ ਡੂੰਘਾ ਵਧੀਆ, ਉੱਧਰਲੀ ਫਿਰਨੀ ਤੇ ਉੱਧਰ, ਪਿੰਡ ਦੇ ਚਾਰ ਚੁਫੇਰੇ ਨਲਕੇ ਨੇ। ਫਿਰ ਉਹ ਉੱਥੇ ਢੋਲੀਆਂ ਨਾਲ ਪਾਣੀ ਲਿਆਉਂਦੇ ਨੇ ਆਪਦਾ ਪੀਣ ਨੂੰ ਉਹ।
ਲੈਣਾ ਚ ਲਾ ਕੇ ਜਿਵੇਂ ਆਪਾਂ ਫਿਲਮਾਂ ਨਾਟਕਾਂ ਚ ਦੇਖਦੇ ਹਾਂ।
ਹਾਂ, ਐ ਲੋਟ ਆ, ਜਿਵੇਂ ਠੰਡਾ ਪਾਣੀ ਹੋਊਗਾ ਉਹ।
ਲੈਣਾ ਚ ਲੱਗ ਲੱਗ ਕੇ ਲਿਆਉਂਦੇ ਨੇ।
ਬਾਕੀ ਤਾਂ ਲੋਕਾਂ ਨੇ ਊਂ ਖੇਤ 'ਚ ਵੀ ਲਾ ਰੱਖੇ ਨੇ, ਉਹ ਤਾਂ ਨਿਰਾ ਨੂਣ ਆ।
ਉਹ ਤਾਂ ਨਰਮ ਨੇ ਪਾਣੀ ਕੈਮੀਕਲ ਵਾਲੇ।
ਆਹ ਮੋਟਰਾਂ ਨੇ ਜਿਹੜੀਆਂ, ਇਹ ਤਾਂ ਸਾਰੀਆਂ ਮੈਨੂੰ ਨਾ ਪੰਜ ਪੰਜ ਦਸ ਦਸ ਪਾਵਰ ਦੀਆਂ ਮੋਟਰਾਂ, ਐਡਾ ਐਡਾ ਪਾਣੀ ਮਾਰ ਰਹੀਆਂ ਨੇ। ਪਰ ਇਹ ਵਰਤੋਂ ਵਾਲਾ ਨਹੀਂ, ਅਸਲ ਤਾਂ ਨਹਿਰ ਦਾ ਪਾਣੀ ਵਰਤਦੇ ਨੇ ਉਹ, ਖੇਤ ਨੂੰ, ਕੱਪੜੇ ਧੋਣ ਨੂੰ, ਡੰਗਰਾਂ ਨੂੰ, ਨਹਾਉਣ ਨੂੰ।
ਗੁੱਡ।
ਐ ਆ ਨਰਮ ਹਾਂ ਨਰਮਾ ਬਲੌਗ ਵਾਲੇ
ਅਗਲੀ ਵਾਰ ਇਹਦੇ ਕੋਲੇ ਰੀਪਰ ਹੈਗਾ, ਇਹਨੂੰ ਉੱਥੇ ਲੈ ਕੇ ਜਾਈ। ਇਹਨੂੰ ਚੈੱਕ ਕਰਾ ਕੇ ਲਿਆਈ, ਇਹ ਕਹੂਗਾ ਵੀ ਕੀ ਕਰਨਾ ਹੈ, ਕਹਿ ਤੈਨੂੰ ਪਾਣੀ ਚੈੱਕ ਕਰਾਉਣਾ ਆਇਆ ਤੂੜੀ ਦੇ ਬਹਾਨੇ।
ਕਹਿੰਦੇ ਪ੍ਰੋਗਰਾਮ ਕਰ ਰਹੇ ਆ, ਭਾਂਡੇ ਕਹਿੰਦੇ ਉੱਥੇ ਮਾਂਜਾਂਗੇ ਸੂਏ ਦੇ ਪਾਣੀ 'ਚ।
ਪਾਣੀ ਦਾ ਮੁਆਇਨਾ ਕਰਕੇ ਲੈ ਕੇ ਆਈ ਤੂੰ ਜਾ ਕੇ ਉੱਥੇ।
ਸੂਏ 'ਚ ਇੰਨਾ ਗੰਦ ਆ, ਲੋਕਾਂ ਨੇ ਇਹਦੇ ਕਮੈਂਟ ਕਰਤੇ ਵੀ ਇੰਨੇ ਗੰਦੇ ਪਾਣੀ 'ਚ ਭਾਂਡੇ ਮਾਂਜਦੇ। ਕਹਿੰਦੇ ਧੋ ਕੇ ਲੈ ਕੇ ਜਾਣੇ ਨੇ ਅੰਦਰ, ਕਹਿੰਦੇ ਕੋਈ ਹੋਰ ਲਵੇੜ ਕੇ ਲੈ ਜਾਓਗੇ ਤੁਸੀਂ ਤਾਂ ਭਾਂਡੇ। ਗੰਦਾ ਜਿਹਾ ਸੂਆ ਲੰਘਿਆ ਨਾ ਕਬਾੜ।
ਫਿਰ ਹੁਣ ਜਦ
ਪਹਿਲਾਂ ਤਾਂ ਉਹਨੇ ਇੱਕ ਵੀਡੀਓ 'ਚ ਦਿਖਾਇਆ, ਕਹਿੰਦਾ ਆਹ ਦੇਖੋ ਸੂਏ 'ਚ ਕਿੰਨਾ ਜ਼ਿਆਦਾ ਗੰਦ ਆ ਰਿਹਾ। ਫਿਰ ਥੋੜੇ ਜਿਹੇ ਬਾਅਦ, ਟਾਈਮ ਬਾਅਦ ਉਹਨੇ ਰੀਲ ਪਰ ਵੀ ਕਹਿੰਦਾ ਭਾਂਡੇ ਧੋਵਾਂ ਗੁਰਦੁਆਰੋਂ ਲਿਆਂਦੇ ਨੇ, ਵੀ ਥੋੜਾ ਜਿਹਾ ਆਪਾਂ ਪ੍ਰੋਗਰਾਮ ਕਰਾਂਗੇ ਛੋਟਾ ਜਿਹਾ। ਲੋਕ ਕਹਿੰਦੇ ਇੰਨੇ ਗੰਦ 'ਚ ਹੁਣ ਭਾਂਡੇ ਧੋਏਗਾ
ਕੌਣ ਕਹਿੰਦਾ?
ਪਾਣੀ ਵਿੱਚ।
ਸੜੇ ਹੋਏ।
ਹੁੰਦਾ ਤਾਂ ਤੇਰਾ ਗੰਦ ਆ, ਹੁਣ ਨਹਾਉਂਦੇ ਵੀ ਤੇ ਉਦੋਂ ਤਾਂ ਟਾਈਮ ਤੇ ਫਿਰ ਬਈ ਨਹਾਉਣਾ ਪੈਂਦਾ ਜਦ ਹੁਣ ਫਸਿਆ ਨੂੰ।
ਵਿੱਚੇ ਮੂਤੀ ਜਾਂਦੇ ਨੇ।
ਹਾਂ,
ਹੁਣ ਨਹਾਵੇ ਕਿੱਥੇ, ਜੇ ਮੋਟਰਾਂ ਨਾਲ ਨਹਾਉਂਦੇ ਚਿੱਟੇ ਵਾਲ ਕਰਕੇ ਆ ਜਾਂਦੇ, ਤਾਂ ਫਿਰ ਨੂਣ ਨਾਲ ਨਹਾ ਕੇ ਆਉਣਾ ਪੈਂਦਾ।
ਜਾਂ ਆਪਦਾ ਪਾਣੀ ਨਾਲ ਲੈ ਕੇ ਜਾਵੇ, ਇੱਕ ਵੱਡੀ ਟੈਂਕੀ ਲੈ ਜੇ।
ਆਹੋ।
ਹਜ਼ਾਰ ਲੀਟਰ ਵਾਲੀ ਲੈ ਜੇ ਧਰ ਕੇ। ਥੋੜਾ ਥੋੜਾ ਚੂਲੀ ਚੂਲੀ ਕਰਕੇ ਵਰਤੀ ਜਾਵੇ ਆਪਦਾ।
ਉਹਨਾਂ ਤਾਂ ਬਰਫ਼ ਨਹੀਂ ਮਿਲਦੀ, ਟਾਵੇਂ ਟੱਲੇ ਘਰੇ ਦੇ ਕਿਸੇ ਦੇ ਬਰਫ਼ ਮਿਲਦੀ ਸੀ। ਮੈਂ ਤੱਤੀ ਜੀ ਲੱਸੀ, ਤੱਤਾ ਜਿਹਾ ਪਾਣੀ ਆਈ ਆ।
ਹਾਏ, ਫਰਿੱਜ ਨੀ ਤੇ।
ਉਹ ਇੰਨੇ ਨੇ ਪੈਸੇ ਰੱਖੇ ਬੈਠੇ ਨੇ ਤੇ ਘਰੇ ਅਗਲੇ ਨੂੰ ਕੈਸ਼ ਦਿੰਦੇ ਤੇ।
ਤੌੜੇ, ਹੋਰ ਤੌੜੇ। ਹਾਂ, ਪਤਾ ਨਹੀਂ ਜਮਾਉਂਦੇ ਨਹੀਂ ਤੇ ਪਤਾ ਨਹੀਂ ਕਈਆਂ ਦੇ ਤਾਂ ਹੁੰਦੀ ਨਹੀਂ, ਵਧੀਆ ਘਰ ਦੇ ਤਾਂ ਹੁੰਦਾ ਤੇ ਫਰਿੱਜ।
ਜੀ।
ਕਈਆਂ ਨੂੰ ਵੀ ਇਹੋ ਜਿਹਾ ਉਹ ਪਤਾ ਨਹੀਂ ਹੁੰਦਾ ਜਾਂ ਇੰਟਰਸਟ ਜਿਹਾ ਨਹੀਂ ਹੁੰਦਾ ਅਗਲੇ ਨੂੰ ਵੀ
ਹੋਰ ਹੂੰ।
ਆ ਕਹਿੰਦਾ ਵੀ ਕੀ ਫਾਇਦਾ ਇਹ ਚੀਜ਼ਾਂ ਦਾ, ਵੀ ਠੀਕ ਆ ਚੱਲ ਰਿਹਾ ਵਧੀਆ।
ਕਾਹਨੂੰ ਇੰਨੀ ਸਹੂਲਤ ਲੈਣੀ ਨਹੀਂ ਚਾਹੁੰਦੇ।
ਫਿਰ ਉਹਨਾਂ ਨੂੰ ਪਾਣੀ ਆਪਾਂ ਨੂੰ ਮੇਨ ਤਾਂ ਠੰਡਾ ਪਾਣੀ, ਦੁੱਧ ਦੱਧ ਤਾਂ ਹੀ ਰਹਿ ਜਾਂਦਾ ਹੁਣ ਚੱਲ ਬਾਲੀ ਬੂਲੀ ਨਾਲ।
ਹੂੰ
ਠੰਡਾ ਪਾਣੀ ਉਹਨਾਂ ਨੂੰ ਐਵੇਂ ਨਲਕਿਆਂ ਤੋਂ ਲਿਆਉਂਦੇ ਆ ਚੱਲ।
ਹੂੰ।
ਹੂੰ।
ਅੱਜ ਰੂਪਾ ਰੋਟੀ ਨੀ ਖਾ ਕੇ ਆਇਆ।
ਨਾ ਖਾ ਕੇ ਆਇਆ ਰੋਟੀ। ਰੋਟੀ ਖਾ ਕੇ ਤਾਂ ਨਾ ਪਹਿਲਾਂ ਰੋਟੀ ਖਾ ਕੇ ਤਾਂ ਲਾੜੀਆਂ ਰਹਿ ਗਿਆ ਸੀ, ਫਿਰ ਚਾਹ ਪੀ ਕੇ ਦੁਬਾਰੇ ਫੇਰ ਖਾਧੀ।
ਤਸਰਬੀ ਨੇ ਦਿੱਤੇ ਨੀ ਪਰੌਂਠੇ। ਡੌਲੇ ਦੇਖੋ ਮੁੰਡੇ ਦੇ ਡੌਲੇ।
ਐਨੀ ਨਰੋਈ ਸਿਹਤ ਦਾ ਕੀ ਰਾਜ ਆ ਵੀਰੇ?
ਇਹ ਤਾਂ ਬਹੁਤ ਵਧੀਆ।
ਬਹੁਤ ਵਧੀਆ। ਜਦੋਂ ਬੰਟੀ ਵੀਰਾ ਬਾਤੇ ਨੂੰ ਕਹਿੰਦੇ ਮਾੜਾ ਮੋਟਾ ਮੋਟਾ ਕਹਿੰਦਾ ਊਂ। ਜਦੋਂ ਟਿਕਟ ਕੱਟਣੀ ਆ ਬਸ ਆਹੀ ਗੱਲ ਕਰ ਹੁੰਦੀ ਸਵਾਰੀ ਕੋਲ ਦੀ ਆ ਲੱਗ ਜਾ ਮੈਂ ਇੱਕ ਦਿਨ ਪਤਾ ਵੀ ਨਾ ਲੱਗਿਆ ਅਗਲੇ ਨੂੰ ਵੀ ਕਨੈਕਟਰ ਲੰਘ ਗਿਆ।
ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਸਾਈਡ ਤੇ ਹੋ ਜਾ ਮਾੜੀ ਜਿਹੀ।
ਹਾਂ ਵੀ ਮਾਤਾ ਸਾਈਡ ਤੇ ਹੀ
ਨਹੀਂ ਤਾਂ ਐਡੇ ਐਡੇ ਢਿੱਡਾਂ ਵਾਲੇ ਹੁੰਦੇ ਨੇ, ਵਿਚਾਰੀਆਂ ਸਵਾਰੀਆਂ ਨੂੰ ਦੂਜਿਆਂ ਉੱਪਰ ਘੇਰ ਜਾਂਦੇ ਜਾਂਦੇ ਮੱਧ ਜਾਂਦੇ ਨੇ ਅਗਲੇ ਨੂੰ।
ਹੱਲਕ ਦੇਣੇ ਲੱਗ ਜਾਂਦੇ।
ਹਾਂ,
ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਮਾਤਾ ਸਾਈਡ ਤੇ ਹੋਈ ਮਾੜਾ ਜਿਹਾ ਕਹਿਣ ਦਾ।
ਕਹਿਣ ਦੀ ਲੋੜ ਹੀ ਨਹੀਂ।
ਆਪਾਂ ਤਾਂ ਘੱਟੇ ਕਹਿੰਦੇ ਹੁੰਦੇ ਆ ਵੀ ਸਾਈਡ ਤੇ ਆਪਦੇ ਆਪ ਹੀ ਲੰਘ ਜਾਂਦੇ।
ਨਾਲੇ ਕਰੜਾ ਵੀ ਹੁੰਦਾ ਸੁੱਕਿਆ ਹੋਇਆ ਬੰਦਾ, ਜਦ ਕਰੜਾ ਜਿਹਾ ਹੱਡ ਕੱਢਦਾ ਚੁਰ ਅਗਲਾ ਪਰਾਂ ਹੋ ਜਾਂਦਾ ਉਹਦੀ ਨਾਲ।
ਫਾਇਦੇ ਵੀ ਨੇ, ਨੁਕਸਾਨ ਵੀ ਨੇ।
ਨਾ ਫਾਇਦੇ ਜ਼ਿਆਦੇ ਨੇ, ਨੁਕਸਾਨ ਘੱਟ ਨੇ।
ਫਾਇਦੇ ਜ਼ਿਆਦਾ।
ਅੱਛਾ।
ਫਾਇਦੇ ਤਾਂ ਕਈ ਆ, ਹੁਣ ਤੜਕੇ ਮੈਂ ਚੋਂ ਕਈ ਤਿੰਗੜੀ ਜਾਂਦੇ ਨੇ। ਆ ਵੀ ਫਾਇਦਾ ਦੇਖ, ਪੈਰੀਂ ਪੈਰੀਂ ਬੈਠੇ ਜਾਓ ਦੋ ਲੰਬੇ ਪਰਾਂ ਪਾਰ।
ਸਹੀ ਹੈ ਗੱਲ, ਸਹੀ ਹੈ ਗੱਲ ਤਾਂ।
ਸਹੀ ਆ ਗੱਲ। ਨਹੀਂ ਬੰਦੇ ਕਈ ਮੈਸਾਂ ਦੀ ਤਰ੍ਹਾਂ ਕਰੀ ਜਾਂਦੇ ਨੇ ਕੁੰਨ ਕੁੰਨ ਜੀ।
ਕਦੇ ਇੱਧਰਲੇ ਪੈਰ ਤੇ, ਕਦੇ ਇੱਧਰਲੇ ਤੇ ਪੈਰ ਭਾਰੇ ਮੱਗਰ ਵਰਗੇ,
ਹਾਂ, ਮੈਂ ਦੇਖੇ ਨਾ ਤੇ ਪਟਿਆਲੇ ਪਟਿਆਲੇ ਲੈ ਗਈ
ਬਾਜਨ ਨਹੀਂ ਆਉਂਦਾ ਫਿਰ, ਬਾਜਨ ਔਖਾ ਹੋ ਜਾਂਦਾ ਰੱਖਣਾ,
ਹੈ।
ਮੱਗਰ ਵਰਗੇ ਕਰੇ।
ਸਭ ਤੋਂ ਪਹਿਲਾ ਫਾਇਦਾ
ਪੈਰ ਤੇ ਬਾਜਨ ਰੱਖਣਾ।
ਹੋਰ
ਪਹਿਲਾਂ ਤਾਂ ਉੱਠਦੇ ਦਾ ਫਾਇਦਾ ਗਣਿਆ ਤਾਂ ਇਹਨੇ ਤਾਂ ਵੀ ਉਦੋਂ ਬਾਅਦ ਇਹਦਾ
ਫਾਇਦਾ ਹੈ, ਉਦੋਂ ਅਗਲੇ ਫਾਇਦੇ ਉਹ ਤੁਸੀਂ ਦਿਨ ਵਾਲੇ ਗਿਣੀ ਚੱਲੋ।
ਇਹਨੇ ਉੱਠਣ ਵਾਲਾ ਫਾਇਦਾ।
ਇੱਕ ਦੇ ਦੋ ਇਹਨੇ, ਬਾਕੀ ਤੁਸੀਂ ਦੱਸ ਦਿਓ ਹੁਣ।
ਹੋਰ ਨਹਾਤੇ ਧੋਤੇ ਉਦੋਂ ਬਾਅਦ ਆਪਦੇ ਜਿੱਥੇ ਮਰਜ਼ੀ ਭੱਜੇ ਫਿਰੀ ਜਾਓ, ਕੋਈ ਦਿੱਕਤ ਨਹੀਂ ਹੈਗੀ ਫਿਰ।
ਵੀ ਮਰਜੀ ਛਲਾਂਗਾ ਲਾਉਂਦੇ ਫਿਰੀ ਜਾਓ।
ਹਾਂ,
ਹੋਰ ਜਿਵੇਂ ਮੱਘਰ ਉਰਾਂ ਤੋਂ ਤਾਂ ਬੈਠੀ ਨੀ ਜਾਂਦਾ ਹੈਗਾ। ਇਹ ਤਾਂ ਦੂਸਰੀ ਚ ਹੀ ਜਾਂਦੇ ਨੇ ਸਟੈਂਡ।
ਨਹੀਂ ਫਰਕ ਹੈ, ਇਹ ਵੀ ਇਹ ਵੀ ਫਰਕ ਹੈ, ਜਿਹੜਾ ਹਲਕਾ ਸਰੀਰ
ਸਰੀਰ ਦਾ ਵੀ ਫਰਕ ਆ, ਥਕਾਵਟ ਘੱਟ ਹੁੰਦੀ ਆ ਫਰਕ।
ਹੂੰ।
ਹੁੰਦਾ ਬਹੁਤ ਫਰਕ ਹੈ।
ਹੂੰ।
ਜਿਨ੍ਹਾਂ ਨੂੰ ਜੰਮਦਿਆਂ ਨੂੰ ਸਟੈਂਡਿੰਗ ਸੀਟਾਂ ਮਿਲ ਜਾਣ, ਉਹ ਕਹਿੰਦੇ ਵੀ ਹੁਣ ਇਹਨਾਂ ਨੇ ਸਟੈਂਡਿੰਗ ਕਿੱਥੇ ਦੀ ਇਹ ਕਿੱਥੇ ਬਹਿੰਦੇ ਨੇ ਦੂਜੀ
ਹੁਣ ਮੇਰਾ ਡੈਡੀ ਦੀ ਲਾ ਲਾ ਉਮਰ ਛਿਹੱਤਰ ਸਾਲ ਦੀ ਹੈ, ਇੰਨੀ ਉੱਚੀ ਸੱਤ ਫੁੱਟ ਉੱਚੀ ਗੱਡੀ ਹੈ ਜਿਹੜੀ ਤੇ ਅਜੇ ਚੜੀ ਜਾਂਦਾ, ਅੱਜ
ਹਾਂ ਹਾਂ।
ਸਾਡੇ ਘਰੇ ਜਾਂਦੇ ਨੇ ਹੁਣ ਦੂਜੀ ਚ।
ਕੱਲ੍ਹ ਦਿਆਂ ਤੋਂ ਤਾਂ ਚੜਿਆ ਨਹੀਂ ਜਾਂਦਾ।
ਹੋਰ ਹੋਰ।
ਸਾਢੇ ਸੱਤ ਫੁੱਟ ਉੱਚੀ, ਅੱਜ ਮੈਂ ਮਿਣੀਆਂ ਨਾਲੇ ਪਟੇ ਕਰਾਏ ਹੋਏ ਨੇ, ਸਾਢੇ ਸੱਤ ਫੁੱਟ ਉਚਾਈ ਹੈ ਜਿਹੜੀ ਤੇ ਚੜਨਾ ਪੈਂਦਾ।
ਫੇਰ ਜਿਹੜੀ ਤੇ ਫੁੱਫੜ ਚੜਦਾ।
ਹਾਂ, ਪਝੱਤਰ ਸਾਲ ਦੀ ਉਮਰ ਹੈ
ਫੇਰ ਉਹਦਾ ਵੀ ਸਰੀਰ।
ਤੇ ਉਹਦਾ ਵੀ ਸਰੀਰ ਪਤਲਾ ਨਾ ਤਾਂ ਕਰਕੇ ਆ। ਆਹ ਮੇਰਾ ਤਾਇਆ ਵੀਹ ਸਾਲ ਹੋ ਗਏ, ਪੱਚੀ ਸਾਲ, ਐਡੀ ਗੋਗੜ ਹੋਈ ਹੈ, ਢਿੱਡ ਤੇ ਨਹੀਂ ਆਉਂਦਾ, ਐਂ ਬੈਠਾ ਹੁੰਦਾ ਇੱਥੇ ਹੱਥ ਲਾਈ।
ਉਹ ਤਾਂ ਜਿਪਸੀ ਉਹ ਤਾਂ ਜਿਪਸੀ ਚ ਨਹੀਂ ਚੜਿਆ ਜਾਂਦਾ ਹੁਣ।
ਉਹ ਉਦੋਂ ਛੋਟਾ ਦੇਖ ਲੈ ਦਰਸ਼ਨ, ਵੀਹ ਸਾਲ ਹੋ ਗਏ ਮੇਰੀ ਛੱਡੀ ਨੂੰ, ਉਹਦਾ ਵੀ ਢਿੱਡ ਛੱਡ ਗਿਆ।
ਇਹ ਤਾਂ ਹੈਗਾ ਬਾਈ। ਪਤਲੇ ਹੋਵੋ ਹੈ।
ਨਾ ਫਰਕ ਤਾਂ ਹੁੰਦਾ ਹੈ, ਕਈ ਬੰਦੇ ਕਰੜੇ ਹੁੰਦੇ ਨੇ ਗਲੀਟ ਚੋਂ, ਕਈ ਬੰਦਿਆਂ ਦਾ ਉਹ ਵੀ ਜਿਹਨੇ ਕੰਮ ਨਹੀਂ ਕਰਿਆ
ਹੂੰ।
ਕਈ ਭਾਰੀ ਹੋ ਕੇ ਬਹੁਤ ਕੰਮ ਕਰੀ ਜਾਂਦੇ ਨੇ।
ਕਈ ਮੋਟੇ ਵੀ ਚੀੜੇ ਹੁੰਦੇ ਨੇ ਸਾਰੇ ਤਾਂ।
ਨਾ। ਮੋਟਾ ਬੰਦਾ ਚੀੜਾ ਚੂੜਾ ਕਿਹੜਾ ਹੁੰਦਾ ਨਾ। ਮੇਰਾ ਤਾਇਆ ਇਹਨੇ ਕੰਮ ਐਡੇ ਕਰੀ ਨਹੀਂ ਦੇ ਤੋੜ ਕੇ,
ਇੰਦਰਜੀਤ ਠੀਕ ਸੀ।
ਹਾਂ।
ਉਹਦਾ ਠੀਕ ਠਾਕ ਹੀ ਹੁੰਦਾ ਨਾ, ਕਹੀ ਦਾ ਕੰਮ ਨਾ ਦਾਤੀ ਦਾ।
ਇੰਦਰਜੀਤ ਦਾ ਕੱਦ ਵੀ ਕਿੰਨਾ ਉਹ ਸੀ ਯਾਰ, ਉਹ ਵੀ ਭਾਰੀ ਸੀ ਪਰ ਕੰਮ ਕਿੰਨਾ ਕਰਦਾ ਸੀ ਉਹ।
ਇਹ ਬਹੁਤ
ਭਾਰੀ ਸਰੀਰ ਪਾਣੀ ਭਰਨ ਲੱਗ ਜਾਂਦਾ, ਸਾਹ ਜ਼ਿਆਦਾ ਚੜਦਾ।
ਆਲਸ ਆ ਜਾਂਦੀ ਹੈ ਬੰਦੇ 'ਚ।
ਹਾਂ, ਬਸ ਉਹ ਤਾਂ ਮੰਜਾ ਸੁੱਟਿਆ ਖੇਤ ਪੈ ਗਿਆ, ਮੰਜਾ ਸੁੱਟਿਆ ਘਰੇ ਪੈ ਗਿਆ, ਉਹ ਕੰਮ।
ਪਤਲਾ ਬੰਦਾ ਕਦੇ ਦਰੱਖਤ ਤੇ ਚੜ ਲਿਆ ਕਰੇ।
ਕੰਮ ਤਾਂ ਕੋਈ ਹਾਂ, ਉਹ ਕੰਮ ਤਾਂ ਮਨ ਮਾਰੇ ਤੂੰ ਕਰਦਾ ਕਰਨਾ ਪੈਂਦਾ।
ਉਡਾਰੀਆਂ ਮਾਰਦਾ ਫਿਰੀ ਜਾਂਦਾ ਪਤਲਾ।
ਕੰਮ ਤਾਂ ਕੋਈ ਵੀ ਆ ਮਨ ਮਾਰੇ ਤੇ ਹੁੰਦਾ, ਕੋਈ ਵੀ ਕੰਮ। ਖੇਤੀ ਦਾ ਕੰਮ ਵੀ ਮਨ ਮਾਰੇ ਤੇ ਹੋਊਗਾ, ਜੇ ਆਪਾਂ ਬੈਠ ਗਏ ਫਿਰ ਉਹ ਕੰਮ ਨਹੀਂ ਹੁੰਦਾ।
ਯੇ ਬਾਤ।
ਉਹ ਕੰਮ ਮਨ ਮਾਰੇ ਤੇ ਹੋਊ।
ਇਹ ਤਾਂ ਹੈਗਾ। ਹੂੰ, ਗੁੱਡ। ਬਸ ਚੁੱਪ ਹੋ ਗਏ ਸਾਰੇ।
ਮੈਂ ਜੀਤੀ ਬੇਬੇ ਨੂੰ ਚਾਹ ਦੇ ਦਿੱਤੀ ਹੈ ਮੰਮੀ।
ਨਾ ਮੈਂ ਤਾਂ ਹੁਣੇ ਉਧਰੋਂ
ਅੱਛਾ, ਉਹ
ਸੁਨੀਤਾ
ਸੀਨ ਕਰ ਰਹੀ
ਤਾਂ ਸੀਨ ਕਰ ਰਹੀ, ਹਾਂ।
ਆਂਟੀ ਆ ਗਈ।
ਸੀਨ ਕਰ ਰਹੀ ਤੇ
ਠੀਕ ਆ।
ਸੀਨ ਕਰ ਰਹੇ ਤੇ ਤਾਂ ਮਾਂ ਪਤਾ ਨਹੀਂ ਪਹਿਲਾਂ ਪੀ ਲਈ ਪਤਾ ਨਹੀਂ।
ਨਾ ਮੈਂ ਤਾਂ ਇਹ ਪੀ ਲਈ ਤੇ
ਪੀ ਕੇ ਆਈ ਹੋਣੀ।
ਹੋਈ ਜੇ ਚਾਹ ਤਾਂ ਲੈ ਲੂਗੀ ਤੇ ਫਿਰ ਹੋਰ।
ਹੂੰ, ਉਹ ਤਾਂ ਮੰਗ ਲੂਗੀ।
ਹੂੰ।
ਨੂੰ ਤਾਂ ਟੈਂਕੀ ਭਰ ਕੇ ਆਈ ਹੋਣੀ ਆਪਦੀ ਅੰਦਰ।
ਮਨ ਕਰੇ ਵੀ ਕਹਿੰਦੇ ਵੀ ਤਾਂ ਦੇ ਦੋ ਜੀ, ਹੈਗੀ ਆ ਦੇ ਦੋ। ਕੀ ਹੁਣ ਪੱਖਾ ਹੋ ਗਿਆ ਬਾਹਰ ਦੇ ਗਰਮੀ ਬਹੁਤ, ਬਾਪੂ ਨੂੰ ਵਿਚਾਲੇ
ਹੂੰ ਤਾਂ
ਸਮਰਾ ਲਿਓ ਸ਼ਾਮ ਜੇ ਨੂੰ, ਸਮਰਾ ਲਿਓ।
ਵਿਚਾਲੇ ਲਾ ਲਿਆ ਭਾਈ ਦਾ। ਉਹ ਉਧਰਲਾ ਖਰਾਬ ਹੋ ਗਿਆ ਪੁੱਤ।
ਨਵਾਂ ਲਾਓ ਕਹਿੰਦਾ,
ਔਰ ਸ਼ਾਮ ਜੇ ਨੂੰ ਸਮਰਾ ਲਿਓ।
ਹੈ ਨਵਾਂ ਲਾਓ ਬਾਪੂ ਕਹਿੰਦਾ ਹੁਣ।
ਨਵਾਂ ਵਧੀਆ ਕੰਪਨੀ ਦਾ ਐਨ ਪੂਰਾ ਸਿਰੇ ਦਾ ਹੋਵੇ ਭਾਈ ਪੱਖਾ। ਮੈਂ ਤਾਂ ਤੜਕੇ ਦਾ ਰਾਤ ਦਾ ਤਿੰਨ ਚਾਰ ਵਾਰ ਕਹਿਤਾ ਭਾਈ ਪਰਮੀਤ
ਪੰਦਰਾਂ ਸੋਲਾਂ ਸੌ ਦਾ ਹੋਊ।
ਹੱਥ ਵਿੱਚ ਆਏ ਤਾਂ
ਮੈਂ ਕੋਈ ਨਾ ਬਾਪੂ, ਐਨ ਸਿਰੇ ਦਾ ਵਧੀਆ।
ਸਿਰੇ ਦਾ ਕੀ ਕਰੂਗਾ, ਦਿਨ ਰਾਤ ਦਿਨ ਰਾਤ ਜਮੀ ਨੀ ਬੰਦ ਹੁੰਦਾ ਜਮੀ ਵੀ, ਵਿਚਾਰਾ ਕੀ
ਅਠਾਰਾਂ ਸੌ ਦਾ ਲਾਉਂਦਾ।
ਮਿਸਤਰੀ ਨੇ ਕਹਿਤਾ ਕੱਲ, ਕਹਿੰਦਾ ਭਾਈ ਆ ਪੱਖੇ ਨੂੰ ਦੇਖੀ, ਉਹ ਥੋੜਾ ਚੱਲ ਰਿਹਾ ਸੀ।
ਕਰੂਗਾ ਉਹ।
ਉਹ ਕਹਿੰਦਾ ਜੀ ਇਹ ਤਾਂ ਮੱਚੂਗਾ ਹੁਣ, ਵੀ ਗਰਮ ਹੋ ਰਿਹਾ।
ਉਹ ਗਰਮ ਹੋ ਰਿਹਾ ਜੀ ਪੁੱਤ।
ਆਪ ਕਹਿੰਦਾ ਮਿਸਤਰੀ ਨੂੰ ਪੈਸੇ ਨਹੀਂ ਦਿੱਤੇ ਹੈਗੇ। ਇਹ ਪਰਮੀਤ ਤੇਰੀ ਕਹਿੰਦੀ ਕਾਹ ਤੋਂ? ਕਹਿੰਦਾ ਮੈਨੂੰ ਪੁੱਠਾ ਬੋਲਿਆ। ਉਹਨੇ ਤਾਂ ਹਕੀਕਤ ਦੱਸੀ ਆ, ਉਹ ਥੋੜੇ ਟਾਈਮ ਬਾਅਦ ਖੜ ਗਿਆ।
ਉਦੋਂ ਕਹਿ ਗਿਆ ਪੁੱਤ, ਕਹਿੰਦਾ ਵੀ ਗਰਮ ਹੋ ਰਿਹਾ ਜੀ, ਮੈਂ ਤਾਂ ਮੱਚੂਗਾ ਵੀ ਗਰਮ ਹੋਇਆ ਪਿਆ।
ਹਾਂ, ਕਹਿੰਦਾ ਮੈਨੂੰ ਪੁੱਠਾ ਬੋਲਿਆ ਉਹ। ਉਹ ਥੋੜੇ ਟਾਈਮ ਬਾਅਦ ਖੜ ਗਿਆ।
ਰਾਤ ਤੇ ਚੱਲੀ ਸੀ ਹੈਗਾ।
ਕਹਿੰਦਾ ਸਮਾਰ ਕੇ ਹੱਥ ਨਹੀਂ ਲਾਇਆ ਹੈਗਾ, ਕਹਿੰਦਾ ਮੈਨੂੰ ਪੁੱਠਾ ਬੋਲ ਗਿਆ ਉਹ ਮਿਸਤਰੀ।
ਨਾ ਉਹ ਤਾਂ ਉਹਦੀ ਕਹੇਗਾ ਜੇ ਪ੍ਰੈਸ਼ਰ ਪਾਇਆ ਤੇ ਉਹ ਚ, ਕਹਿੰਦਾ ਇਹ ਵੀ ਮੱਚੂਗਾ, ਕਹਿੰਦਾ ਤੇ ਗਰਮ ਹੋਇਆ ਪਿਆ ਜੀ ਪੱਖਾ ਤਾਂ।
ਕਹਿੰਦਾ ਉਹਦੇ ਪੈਸੇ ਨਿਮੇੜ ਦੋ।
ਬਾਪੂ ਤਾਂ ਸਰਦੀ ਹੋ
ਕਹਿੰਦਾ ਉਹਦੇ ਪੈਸੇ ਦੇ ਦੋ, ਉਹਦੇ ਪੈਸੇ ਨਹੀਂ ਦਿੱਤੇ ਹੈਗੇ, ਕਹਿੰਦਾ ਮੈਨੂੰ ਪੁੱਠਾ ਬੋਲ ਗਿਆ।
ਸਵੇਰੇ ਦੀ ਇਹ ਰੌਲਾ ਪਾ ਕੇ ਮੈਂ ਰਾਤ ਬਹੁਤ ਔਖੀ ਕੱਢੀ ਆ ਕਹਿੰਦਾ।
ਨਾ ਲੈ ਦੇਖੀ ਮੰਜਾ ਤਾਂ ਕਿੱਥੇ
ਐਨ ਵਧੀਆ ਪੱਖਾ ਲੈ ਕੇ ਆਉਣਾ ਵੱਡਾ।
ਕਹਿੰਦਾ ਭਲਾ ਇੱਕ ਛੱਤ ਵਾਲਾ ਪੱਖਾ ਤਿੰਨ ਮੰਜਿਆਂ ਨੂੰ ਕਿਵੇਂ ਹਵਾ ਮਾਰ ਸਕਦਾ?
ਲੈ। ਅੱਗੇ ਕਿ ਚਾਰ ਪੰਜ ਨੂੰ ਮਾਰ ਦਿੰਦਾ ਸੀ, ਇੱਕੋ ਹੀ ਹੁੰਦਾ ਸੀ, ਸਾਰੇ ਕਪਾਲੇ ਦਾਲੇ ਪੈ ਜਾਂਦੇ ਸੀ।
ਇੱਕ ਪੱਖੇ ਅੱਗੇ ਹੀ ਸਾਰਾ ਟੱਬਰ ਬਹਿ ਜਾਂਦਾ ਸੀ, ਚਾਹੇ ਪੰਦਰਾਂ ਜੀਅ ਤੇ
ਕਹਿੰਦਾ
ਪੰਦਰਾਂ
ਘਰ ਦੇ ਚ।
ਕਹਿੰਦਾ ਕਹਿੰਦਾ ਇਹ ਏਸੀ ਦੀ ਵੀ
ਵੀਹ ਦੇ ਘਰ ਦੇ ਚ ਇੱਕ ਇੱਕ ਪੱਖਾ ਹੁੰਦਾ ਪੁੱਤ, ਅੱਗੇ ਕਿਹੜੇ ਕਮਰੇ
ਹੁਣ ਤਾਂ
ਰਾਂਦ ਕੱਟ ਦੋ
'ਚ ਪੱਖੇ ਹੁੰਦੇ ਤੇ।
ਇੱਕ ਇੱਕ ਆਪਦਾ ਆਪਦਾ ਏਸੀ ਲਾ ਕੇ ਸਭ ਨੂੰ।
ਬਾਹਰਲੇ ਦੀ,
ਹਾਂ ਇਹ ਤਾਂ ਹੈਗਾ,
ਹੋਰ
ਬਾਹਰਲੇ ਏਸੀ।
ਤਿੰਨ ਏਸੀ ਤਾਂ ਆਪਣੇ ਹੋਣਾ, ਇੱਕ ਆਹ ਕਮਰੇ 'ਚ, ਇੱਕ ਬਾਹਰ ਆ, ਇੱਕ
ਕਹਿੰਦਾ ਤਾਂ ਟੇਢੀ ਹਵਾ ਮਾਰਦਾ।
ਬਾਪੂ
ਉਧਰ ਆ। ਦੇਖ ਆਈ ਤੇ ਬਰਾਂਡੇ 'ਚ ਇੱਕ ਝੋਲਾ ਵੀ ਕਹਿ ਰਿਹਾ।
ਕਹਿੰਦਾ ਤਾਂ ਉਹ ਤਾਂ ਏਸੀ ਨੂੰ ਵੀ ਕਹਿੰਦੇ, ਕਹਿੰਦਾ ਟੇਢੀ ਹਵਾ ਮਾਰਦਾ ਬਾਹਰਲੇ ਏਸੀ ਦੀ ਵੀ ਰਾਂਦ ਕੱਟ ਦੋ।
ਉਹ ਕਹਿੰਦੇ ਏਸੀ ਚ ਕਾਣ ਪੈ ਰਿਹਾ।
ਮੈਂ ਪੈਂਤੀ ਹਜ਼ਾਰ ਦਾ।
ਕਹਿੰਦੇ ਇਹ ਤਾਂ ਟੇਢੀ ਹਵਾ ਦਈ ਜਾਂਦੇ, ਇਹਦੀ ਰਾਂਦ ਕੱਟ ਦੋ ਪਰ।
ਕਹਿੰਦਾ ਟੇਢੀ। ਮੈਂ ਪਰਤਾ ਲਾਇਆ ਬਾਪੂ ਜੀ।
ਪਰਸੋਂ ਕਹਿੰਦਾ ਕਹਿੰਦਾ ਇਹ ਵਿੱਕੀ ਵਾਲਾ ਏਸੀ, ਕਹਿੰਦਾ ਹੁਣ ਇਹਨਾਂ ਵਾਲਾ ਏਸੀ ਕਹਿੰਦਾ ਬਦਲਣਾ ਪਊਗਾ, ਤੇ ਮਾਸੜ ਕਹਿੰਦਾ ਬਦਲਣਾ ਪਊਗਾ ਇਹ ਤਾਂ, ਕਹਿੰਦਾ ਵੀ ਕਈ ਸਾਲ ਤਾਂ ਹੋ ਗਏ, ਕਹਿੰਦਾ ਹੁਣ ਇਹਨੂੰ ਵੀ ਪਟਾ ਦੀ ਨਾਲ ਦੀ ਨਾਲ ਇਹ ਵੀ ਮੰਗਾ
ਕਹਿੰਦਾ ਉਹ ਏਸੀ ਲਵਾਓ, ਕਹਿੰਦਾ ਜਿਹੜਾ ਸਿਆਲ ਚ ਤੱਤੀ ਹਵਾ ਦੇਵੇ, ਗਰਮੀ ਚ ਠੰਡੀ।
ਚੱਲ
ਮੈਂ ਹੁਣ ਤੂੰ ਏਸੀ ਫੇਰ ਮੈਂ ਤੈਨੂੰ ਪੰਜ ਮਿੰਟਾਂ ਚ ਪਾਲਾ ਚੜ ਜਾਏਗਾ। ਮੈਂ ਫੇਰ ਕਹਦੇ ਕਰਨਾ ਤੱਤੀ ਵਾਲਾ ਕਰ ਦੋ।
ਤੱਤੀ ਵਾਲਾ ਕਰਦੇ ਠੰਡੀ ਵਾਲਾ।
ਕਰ ਦੋ।
ਮਾਂ ਹੀ ਕੰਮ ਤੇ ਰਹਿ ਗਏ ਅਸੀਂ ਤਾਂ ਬਸ ਕਦੇ ਗਰਮ ਕਰਤਾ, ਕਦੇ ਠੰਡਾ ਕਰਤਾ ਤੈਨੂੰ।
ਆ ਇਹ ਹੈ ਕਿ ਹੁੰਦੇ ਨੇ ਗਰਮ ਹੁੰਦੇ ਵਾਲੇ ਗੁਰਦੁਆਰੇ ਵਾਲੇ ਹੁੰਦੇ ਸਿਆਲ ਚ ਆਪਣੇ ਗੁਰਦੁਆਰੇ
ਪਤਾ ਨਹੀਂ ਹੋਣੇ।
ਆ ਪਰ ਉਹ ਏਸੀ ਕਾਮਯਾਬ ਨਹੀਂ ਹੈਗੇ, ਕੱਲ ਪੁੱਛਿਆ ਤੀ ਵਿੱਕੀ ਨੇ, ਉਹ ਕਹਿੰਦੇ ਵੀ ਛੇਤੀ ਖਰਾਬ ਹੋ ਜਾਂਦੇ ਨੇ ਪੱਖੇ।
ਦੇ। ਅੱਛਾ, ਨਾ ਉਹ ਕਹਿੰਦੇ ਮੈਂ ਗੁਰਦੁਆਰੇ ਉਹ ਕਰੇ।
ਅਹੀ ਜੀ ਨੇ ਹਨਾ ਗੁਰੂ
ਹਾਂ, ਪੱਖੇ ਖ਼ਰਾਬ
ਉਹ
ਘਰ ਬਈ
ਹੋ ਜਾਂਦੇ ਨੇ।
ਬਾਬੇ ਨੇ ਕਬਰ ਮੰਗਾਏ ਤੇ ਪੈਸੇ ਫੜਾਏ ਤੇ ਵਿੱਕੀ ਤਿੰਨ ਹਜ਼ਾਰ ਰੁਪਈਆ ਉਹਨੇ ਦਰਵੇਸ਼ ਬਾਬੇ
ਕਿੰਨੇ।
ਉਹ ਕਵਰ ਕੱਢ ਕੇ ਆਪਣੇ ਏਸੀਆਂ ਤੇ ਪਾ ਲੋ, ਵਿੱਚੇ ਲਈ ਫਿਰਦੇ ਨੇ।
ਨੇ। ਹੋਰ ਉਹਦੇ ਬਾਬੇ ਨੇ, ਦਰਵੇਸ਼ ਬਾਬੇ ਤਿੰਨ ਹਜ਼ਾਰ ਰੁਪਏ ਫੜਾਤਾ ਵਿੱਕੀ ਨੂੰ ਵੀ ਤੁਸੀਂ ਨਾ ਨਾ ਪਹਿਲਾਂ ਵੀ
ਕੱਲ।
ਸਿਆਲ ਦੇ ਦਿੱਤੇ
ਅੱਛਾ।
ਵੀ ਕਾ ਪੈਸੇ ਆਹ
ਹੋਏ ਨੇ।
ਅੱਛਾ।
ਉਹ ਲਿਆਂਦੇ ਕਬਰ ਤੇ ਲਿਆਂਦੇ ਪਏ ਨੇ। ਉਹ ਫਿਰ ਉਹ ਚ- ਇਹ ਤਾਂ ਸਿਆਲ ਚ ਚਲਾ ਰੱਖੇ ਜਦੋਂ ਉਹ ਪਏ ਨੇ ਗੱਡੀ 'ਚ।
ਕਾਵੜ ਕਿੱਥੇ ਨੇ?
ਪਹਿਲਾਂ ਤਾਂ ਉਹ ਮਰੂਤੀ ਗੱਡੀ ਦੀ ਡੱਗੀ ਚ ਸਿੱਟ ਕੇ ਰੱਖੇ ਉਹ ਬੈਗ ਜਾ।
ਅੱਛਾ।
ਫੇਰ ਪਤਾ ਨੀ ਤੁਸੀਂ ਸਾਫ਼ ਰੱਖੇ, ਪਤਾ ਨੀ ਕਿੱਥੇ, ਉਹ ਕੱਢ ਕੇ ਫੇਰ ਇਹ ਚ ਬਰੀਜਾ ਚ ਸਿੱਟ ਤੇ ਹੁਣ ਉਹ ਬਰੀਜਾ ਦੇ ਵਿੱਚੇ ਪਿਆ ਬੈਗ।
ਮੈਂ ਤਾਂ ਬਈ ਜਿੱਦੇ ਗੁੱਜਰਾਂ ਤੋਂ ਆਇਆ ਤਾਂ ਅਸੀਂ ਲੋਹੜੀ ਮੈਂ ਉਹ ਡੈਡੀ ਤੇ ਡੈਡੀ ਦੀ ਖਰੀ ਵਰਜੀ ਸੀ ਮੇਰੇ ਨਾਲ।
ਆਏ।
ਉਹਦੇ ਕਿਹਾ ਸੀ ਮੈਂ ਵੀ ਹੁਣ ਤਾਂ ਬਦਲ ਲੂਗਾ, ਥੋੜੇ ਦਿਨ ਹੋਏ ਨੇ, ਮੈਂ ਬਦਲ ਜਾ ਪੈਸੇ, ਮੈਂ ਇਹਦੇ ਵਿੱਚੇ ਕਰਾ ਜੀ, ਵਿੱਕੀ ਆਪੇ ਲੈ ਜੂਗਾ ਫੜ ਕੇ। ਵੀ ਜੇ ਜਿੰਨੇ ਦਿੱਤੇ ਹੋਏ ਨੇ ਮੈਂ ਤੇ ਫੜਾ ਜਾਣੀ ਵੀ ਬਦਲ ਲਾ, ਵੀ ਜਮਾ ਰੱਖ ਲਾ, ਵੀ ਵਿੱਕੀ ਆਊਗਾ ਆਪੇ ਕਰ ਜੂਗਾ ਤੇਰੇ ਨਾਲ ਹਿਸਾਬ ਕਿਤਾਬ। ਪੈਸੇ ਤਾਂ ਗਏ ਉਹਨਾਂ ਨੇ ਕਹਣੀ। ਕਹਿੰਦਾ ਫੇਰ ਤੇਰੇ ਡੈਡੀ ਦੀ ਖਰੀ ਪਰਮਜੀਤ ਕਹਿੰਦਾ ਫੇਰ ਆ ਜਾਣਗੇ।
ਝੱਟ ਦਸ ਦਿਨ ਗੱਡੀ ਚ ਖੰਡ ਦਾ ਥੈਲਾ ਡਿੱਗੀ ਚ ਲਈ ਫਿਰਿੰਗੇ। ਖੰਡ ਪਹਿਲਾਂ ਮੰਗਾ ਲਈ, ਦਸ
ਫਿਰ ਤੇ ਮੈਂ ਘਰੇ
ਹੋਰ ਮੱਘਰ ਪਤਾ ਨੀ ਪਟਿਆਲੇ ਗੱਡੀ ਲੈ ਕੇ, ਪਤਾ ਨੀ ਪਿੱਛੇ
ਦਿਨ ਥੈਲਾ।
ਉਹ ਫਿਰ ਗੁਰਦੁਆਰੇ ਫਿਰ ਬਾਬੇ ਨੇ ਕਹਿੰਦਾ ਵੀ ਇਹ ਤਾਂ
ਖੰਡ ਦਾ ਥੈਲਾ ਲੈ ਗਿਆ।
ਨਾ ਫਿਰ ਭੰਡਾਰੇ ਤੇ
ਗਰਮ ਚ ਲਾ ਰੱਖੇ ਨੇ, ਵੀ ਇਸ ਚੱਲਦੇ ਨੇ, ਵੀ ਲਾਉਂਦੇ ਨੀ ਕਵਰ,
ਫਿਰ
ਇੱਥੇ ਬਾਬੇ ਦੇ ਭੰਡਾਰੇ ਤੇ
ਵੀ ਕਵਰ
ਹਾਂ,
ਗਏ।
ਕੱਢਦੇ ਨੀ ਹੈਗੇ।
ਵੀ ਪਾਇਆ ਜੇ
ਉੱਥੇ ਮਾਨਸਾ ਗਏ ਤੇ ਸੱਚ।
ਭੰਡਾਰੇ ਤੇ ਗਏ ਉੱਥੇ ਡਿੱਗੀ ਦੇ ਵਿੱਚੇ ਥੈਲਾ ਖੰਡ ਮੈਂ ਉੱਥੇ ਕੱਢ ਲੂਗਾ ਵੀ ਭੰਡਾਰੇ ਤੋਂ।
ਵਿੱਚੇ ਲੈ ਗਏ। ਵੀ ਲੋਕ ਲੂਕ ਲਾਉਣਾ ਭੁੱਲ ਜਾਣਗੇ, ਫੇਰ ਆ ਫੋਨ ਕਰਿਆ ਵੀ ਲੋਕ ਚੈੱਕ ਕਰ ਲਿਓ, ਵਿੱਚੇ ਖੰਡ ਦਾ ਥੈਲਾ ਲੈ ਗਏ।
ਵੀ ਅਗਲਾ ਉਹ ਕਹਿੰਦਾ ਵੀ ਮੇਰੇ ਭੰਡਾਰੇ ਵਾਸਤੇ ਲਿਆਂਦੇ ਕੱਢ।
ਫੇਰ ਕਿਤੇ ਦਾਨ ਹੋ ਜਾਂਦਾ।
ਜਾਂ ਦਾਨ ਤਾਂ ਬਥੇਰਾ ਆਪੇ ਦੇ ਦਿੰਦੇ ਨੇ ਅਹ
ਉਹ ਤਾਂ ਬਿਨਾਂ ਦੱਸੇ ਦਾਨ ਹੁੰਦਾ ਨਾ, ਜੇ ਤਾਂ ਦੇ ਕੇ ਦਾਨ ਹੋਵੇ ਤਾਂ।
ਕੋਈ ਹੋਰ ਲੈ ਜਾਂਦਾ ਕੱਢ ਕੇ ਪਤਾ।
ਤਾਂ ਤਾਂ ਹੈਗਾ ਤਾਂ ਕੋਈ ਕੱਢ ਦਿੰਦਾ ਵਿੱਚੋਂ।
ਜਿੱਦੇ ਮੁੱਕਦੀ ਆ ਓਦੀ ਲੈ ਕੇ ਆਉਂਦੇ ਨੇ ਚੀਜ਼ਾਂ। ਨਹੀਂ ਤਾਂ ਵਿੱਚੇ ਪਈ ਰਹਿੰਦੀ ਆ।
ਐਵੇਂ ਗੱਲਾਂ ਦੇ
ਫਲ ਫਰੂਟ ਮੰਗਾ ਲਾ, ਕੱਢ ਕੇ ਲੈ ਕੇ ਨੀ ਆਉਂਦੇ, ਉੱਤਰ ਕੇ ਆਰਾਮ ਨਾਲ ਆ ਜਾਂਦੇ ਨੇ। ਜਦੋਂ ਕਈ ਵਾਰ ਅਸੀਂ ਸਵੇਰੇ ਸਕੂਲ ਜਾਣ ਵੇਲੇ ਤਿਆਰ ਕਰਦੇ ਆ ਵੀ ਕਿੱਥੇ ਨੇ, ਕਹਿੰਦੇ ਨੇ ਉਹ ਤਾਂ ਗੱਡੀ ਚ ਪਏ ਨੇ।
ਗੱਡੀ 'ਚ ਪਏ ਨੇ।
ਫੇਰ ਕੱਢ ਕੇ ਲੈ ਕੇ ਆਉਂਦੇ ਆ।
ਔਰ ਬ੍ਰੈਡਾਂ ਦੇ ਪੈਕਟ ਸੇਬ ਵਿੱਚੇ ਰੱਖਦੇ ਨੇ ਜਦੋਂ ਫ੍ਰੀ ਜਾਂ ਸਕੂਟਰੀ ਦੀ ਡੱਗੀ ਦੇ ਵਿੱਚ ਦੱਬੀ ਫਿਰੀ ਜਾਣਗੇ ਸਾਰਾ
ਇਹੋ ਜਿਹੇ ਕੰਮ ਕਰਦੇ ਨੇ।
ਇਹ ਮੇਰਾ ਬਟੂਆ ਮੇਰਾ ਵਿੱਚ ਧਰਦੇ, ਪਰਜੀ ਦੇ ਵਿੱਚ ਹੀ ਧਰਦਾ ਸੀ ਸਾਰੇ ਤਰ੍ਹਾਂ ਦਾ।
ਦਿਨ।
ਪਰਸੋਂ ਚੌਥੇ ਕਿਹਾ ਵੀ ਸਬਜ਼ੀ ਲਿਆ, ਕਹਿੰਦਾ ਮੈਂ ਖੇਤ ਜਾਊਂਗਾ ਨਾਲੇ ਸਬਜ਼ੀ ਲਿਆਉਂਗਾ। ਲਿਆ ਕੇ ਸਬਜ਼ੀ ਸਕੂਟਰੀ 'ਚ ਪਈ ਰਹੀ। ਮੈਂ ਦੇਖਾਂ ਵੀ ਕਾਣਸ ਤੇ ਸਬਜ਼ੀ ਹੈ ਨੀ, ਵੀ ਲੈ ਕੇ ਆਏ ਨੇ ਕਿ ਨਹੀਂ ਲੈ ਕੇ ਆਏ ਹੈਗੇ। ਜਦੋਂ ਮੈਂ ਦੁਪਹਿਰੇ ਜੇ ਚੈੱਕ ਕਰਿਆ, ਮੈਂ ਡੈਡੀ ਨੂੰ ਕਿਹਾ ਮਾਂ ਸਬਜ਼ੀ ਲਿਆਂਦੀ ਆ ਕਿ ਨਾ?
ਨਾ ਥੱਲੇ ਡੈਡੀ ਕੋਲੇ ਗੱਲ ਕਰਦੇ ਹੋਏ।
ਡੈਡੀ ਕਹਿੰਦੇ ਗਿਆ ਤਾਂ ਹੈਗਾ ਜੀ, ਕਹਿੰਦਾ ਪਰ ਪਤਾ ਨੀ ਮੈਂ ਤਾਂ ਦੇਖੀ ਨੀ। ਮੈਂ ਕਿਤੇ ਸਕੂਟਰੀ 'ਚ ਤਾਂ ਨੀ ਪਈ ਹੈਗੀ, ਜਦੋਂ ਜਾ ਕੇ ਦੇਖਿਆ ਸੀਟ ਦੇ ਹੇਠਾਂ ਪਈ।
ਕੱਦੂ ਵਿੱਚ ਕੱਦੂ ਵਿੱਚੇ ਪਏ ਛੋਟੇ ਦਿੰਦੇ ਵੀ ਗਏ ਉਹ ਕਦੇ ਖੇਤ ਕਦੇ ਘਰੇ।
ਹੋਰ ਮਾਂ ਅਸੀਂ ਹੋਰ ਲੈ ਲੈਂਦੇ ਵੀ ਲੈ ਕੇ ਨਹੀਂ ਆਇਆ ਹੈਗਾ।
ਹੁਣ ਅਸੀਂ ਪਰਸੋਂ ਕਿਹਦੇ ਲਿਆਏ ਉਹ ਖੱਦਰ ਬਣਾ ਦੇ ਲਿਆਏ ਹੋਣਗੇ ਆਹ ਸੂਤ।
ਨਾ, ਇਹ ਤਾਂ ਹੋਰ ਚੋਂ ਲਿਆਏ ਤੀ ਉਧਰੋਂ ਜਿੱਧਰ ਇਹਨਾਂ ਦੀ ਦੁਕਾਨ ਤੀ।
ਕੰਮ ਕਰ।
ਮਾਰੀ ਫਿਰ ਉੱਥੇ ਉਹ ਖੱਦਰ ਬਣਾ ਦੇ ਆਏ ਨੇ, ਨਹੀਂ ਉਹਦੇ ਬਾਅਦ ਲਿਆਉਂਦੇ ਸੀ।
ਏਸੀ ਹਾਂ ਏਸੀ ਆ।
ਮੈਨੂੰ ਤਾਂ ਇਹਦਾ ਉਹ ਵੀ ਨੀ ਪਤਾ ਹੈਗਾ, ਪਤਾ ਨੀ ਵੀ ਇਸੇ ਤੋਂ ਹੀ ਬੰਦ ਹੋਊਗਾ।
ਉੱਥੇ ਕਵਰ ਲਿਆ ਕੇ ਚਾੜਤੇ ਕੀ ਗੁਰਦੁਆਰੇ?
ਗੁਰਦੁਆਰੇ ਤਾਂ ਬਾਬੇ ਚਾੜ ਨਹੀਂ ਦਿੱਤੇ, ਕਹਿੰਦੇ ਏਸੀ ਤਾਂ ਵੀ ਉੱਥੇ ਲਾ ਕੇ ਰੱਖਦੇ ਆ, ਉਹ ਸਿਆਲ ਚ ਲਾ ਕੇ ਗਰਮ ਤੇ ਹੁਣ ਠੰਡ ਤੇ ਚੱਲਦੇ ਨੇ।
ਅੱਛਾ ਅੱਛਾ ਅੱਛਾ, ਠੀਕ ਆ।
ਸਿਆਲ ਚ ਹੀਟਰ ਚੱਲੀ ਗਿਆ, ਹੁਣ ਗਰਮੀ
ਹੁਣ ਠੰਡੇ ਚੱਲਣਗੇ।
ਉਹ ਐ ਲੋਕ ਬਾਹਲਾ ਉਹ ਕਰਦੇ ਨਾ, ਤਾਂ ਹੀ
ਚ ਹਾਂ।
ਹੋਰ ਫਿਰ
ਇੰਨਾ ਨਾ ਬਿੱਲ ਆਉਂਦਾ।
ਹੋਰ ਹੋਰ।
ਵੀ ਚੱਲ ਜਦੋਂ ਬੰਦ ਹੋਵੇ ਇੰਨੇ ਕਿੰਨੀ ਕੁ ਆਪਾਂ ਘਰੇ ਕਿਹੜਾ ਆਪਾਂ ਦਿਨ ਰਾਤ ਹੀਟਰ ਲਾ ਕੇ ਰੱਖਦੇ ਆ।
ਦੋ ਚਾਰ ਚੱਲਦੇ ਵਿੱਚ ਮੈਂ ਕਿਹਾ ਮੈਂ ਕਿਹਾ ਉਹ ਵਿਹਲੇ ਉੱਥੇ ਚਾੜ ਦਿੰਦੇ, ਕਹਿੰਦੇ ਬਾਬਾ ਕਹਿੰਦਾ ਵੀ ਚਾੜ ਦੋ ਕਿਸੇ ਤੇ ਚਾੜੋ ਜਾਂ ਚਲਾ ਕੇ, ਕਹਿੰਦਾ ਫਿਰ ਕਹਿੰਦੇ ਨੇ ਜਾਣ ਕੇ ਚਾੜਤੇ ਨੇ ਵੀ ਗ੍ਰੰਥੀ ਨੇ ਵੀ ਇਹ ਚਾੜਦੇ ਨੇ, ਫਿਰ ਬਾਕੀ ਬਸ ਮੈਂ ਕਿਹਾ ਪਏ ਰਹਿੰਦੇ ਚੱਲ।
ਚਲੋ ਮਰਜ਼ੀ ਆ।
ਹਾਂ ਚਲੋ ਬਾਬਾ ਉਹਨੂੰ ਕਹਿੰਦਾ ਰਸਤਾ ਦੀ ਬਾਬੇ ਨੂੰ ਗੁਰਮੇਲ ਨੂੰ ਕਹਿੰਦਾ ਚੱਲ ਕੋਈ ਨਾ, ਕਹਿੰਦਾ ਫਿਰ ਕੋਈ ਬਾਕੀ ਮੈਟ ਮੂਟ ਲਿਆ ਕੇ ਰੱਖ ਦੇ ਕਹਿੰਦਾ ਕੋਈ ਉੱਥੋਂ।
ਕੋਈ ਹੋਰ ਚੀਜ਼
ਚੱਲ ਹੁਣ ਜੇ ਕੱਲ ਨੂੰ ਜੱਜ ਕੇ ਫੇਰ ਹੋਰ ਜਾ ਕੇ ਚੀਜ਼ ਦੇਖ ਕੇ ਬਦਲ ਕੇ ਹੋਰ ਲਿਆ ਕੇ ਰੱਖੀ ਜਾਂਦੀ ਆ।
ਹੂੰ
ਦੇਖ ਲਿਓ ਉੱਥੇ ਵੀ ਕਿਹੜੀ ਚੀਜ਼ ਦੀ ਲੋੜ ਆ।
ਹੂੰ, ਚੱਲ ਇਹ ਤਾਂ ਹੁਣ ਜਾਂਦੀ ਨੇ ਡੇਲੀ, ਇਹਨਾਂ ਨੂੰ ਤਾਂ ਪਤਾ ਹੀ ਆ ਵੀ ਮੈਟ ਮੂਟ ਧਰਨ ਵਾਲੇ ਨੇ, ਕੋਈ ਗਲੀਚਾ ਗਲੂਚਾ ਕੋਈ ਆ।
ਹਾਂ, ਕੋਈ ਪੱਖਾ ਪੁੱਖਾ ਕਿਤੇ ਲਾਉਣਾ ਹੁੰਦਾ ਲੰਗਰ ਹਾਲ ਚ।
ਹੂੰ। ਐ ਹੋਗਾ।
ਉੱਥੇ ਤਾਂ ਵਾਧੂ ਨਹੀਂ ਆਉਂਦਾ, ਉੱਥੇ ਸਾਰੇ ਤੇ ਲੱਗ ਜਾਂਦੇ।
ਹਾਂ, ਅੰਦਰ ਤਾਂ ਲੱਗੀ ਹੋਈ ਨੇ ਚਾਦਰ ਨੇ ਸਾਰੇ ਬਾਹਰ।
ਚਾਦਰ ਚੁੱਦਰ ਲਿਆਉਣਗੇ ਉਹਦੇ ਵਾਸਤੇ ਵਿਛਾ ਦੇਣਗੇ ਅੰਦਰ ਉੱਥੇ ਇਹਦੇ ਬਾਬੇ ਦੇ ਸੱਚਖੰਡ ਚ ਉਹ ਪਲੰਗਾ ਬਾਬੇ ਦਾ ਬੈੱਡ ਉੱਥੇ ਵਿਛਾਉਣ ਨੂੰ ਲਿਆ ਦੇਣਗੇ।